ਲਓ ਵੀ ਸੱਜਣੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਤੁਹਾਡੇ ਨਾਲ 855 ਟਰੈਕਟਰ ਤੇ। ਲਓ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT Bargari ਤੇ। ਲਓ ਵੀ ਸੱਜਣੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਤੁਹਾਡੇ ਨਾਲ 855 ਟਰੈਕਟਰ ਤੇ, ਜੋ ਆਪਣੇ ਕੋਲੇ ਭਰਾ ਸੰਗਰੂਰ ਤੋਂ ਲੈ ਕੇ ਆਏ ਨੇ ਟਰੈਕਟਰ ਨੂੰ ਕੰਮ ਕਰਾਉਣ ਲਈ। ਬਾਕੀ ਭਰਾ ਨਾਲ ਪੁੱਛਦੇ ਹਾਂ, ਇੰਟਰੋਡਕਸ਼ਨ ਕਰਾਵਾਂਗੇ ਤੁਹਾਡੀ, ਕਿਹੜੇ ਕਿਹੜੇ ਇੰਪਲੀਮੈਂਟ ਤੇ ਟਰੈਕਟਰ ਚੱਲਦਾ ਏ ਤੇ ਕੀ ਕੀ ਇਹ ਤੋਂ ਕੰਮ ਲੈਂਦੇ ਨੇ। ਤੇ ਪਹਿਲਾਂ ਤੁਹਾਨੂੰ ਇੱਕ ਵਾਰੀ ਟਰੈਕਟਰ ਤੇ ਨਿਗਾਹ ਮਰਾ ਦਈਏ, ਇੱਕ ਵਾਰੀ ਟਰੈਕਟਰ ਤੇ ਮਰਾ ਦਈਏ ਨਿਗਾਹ ਤੁਹਾਨੂੰ, ਕਿਉਂਕਿ ਇਹ Swaraj ਟਰੈਕਟਰ ਜਿਹੜਾ 2012 ਮਾਡਲ ਹੈਗਾ। ਤੇ ਭਰਾ ਆਪਣੇ ਕੋਲੋਂ ਇਸ ਟਰੈਕਟਰ ਦੇ ਵਿੱਚ ਇੱਕ ਤਾਂ ਪੰਪ ਦੀ ਜੌਬ ਕਰਾਉਣਾ ਆ, ਨੰਬਰ 2 ਤੇ ਇੱਕ ਕਲੱਚ ਦੀ ਜੌਬ ਕਰਵਾਉਣੀ ਆ। ਤੇ ਸੋ ਸੱਜਣੋ, ਤੁਸੀਂ ਜੁੜੇ ਰਹਿਣਾ ਵੀਡੀਓ ਦੇ ਨਾਲ। ਇੱਕ ਜਿਹੜੇ ਭਰਾ ਨਵੇਂ ਜੁੜੇ ਨੇ ਵੀਡੀਓ ਦੇ ਵਿੱਚ, ਉਹ ਪਲੀਜ਼ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਇਦਾਂ ਦੇ ਵੀਡੀਓ ਹੋਰ ਦਿਖਾਉਂਦੇ ਰਹੀਏ। ਇੱਕ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਤਾਂ ਹੀ ਤੁਹਾਨੂੰ ਇਸ ਜੋ ਅਸੀਂ ਜੌਬ ਕਰਦੇ ਹਾਂ ਉਹਦੇ ਬਾਰੇ ਪਤਾ ਚੱਲ ਸਕੇ। ਸਭ ਤੋਂ ਪਹਿਲਾਂ ਆਪਾਂ ਇਸ ਟਰੈਕਟਰ ਦਾ ਜੋ ਕਲੱਚ ਅੱਡ ਕਰਾਂਗੇ, ਕਲੱਚ ਕਰਕੇ ਅੱਡ ਆਪਾਂ ਇਹਦਾ, ਤੇ ਇੱਕ ਡੀਜ਼ਲ ਪੰਪ ਤੇ ਨੋਜ਼ਲਾਂ ਆਪਾਂ ਇਹਦੀਆਂ ਖੋਲਾਂਗੇ, ਤੇ ਉਸ ਤੋਂ ਬਾਅਦ ਦੇਖਾਂਗੇ ਕੀ ਕੀ ਇਹਦੇ ਵਿੱਚ ਪ੍ਰੋਬਲਮ ਨਿਕਲਦੀ ਆ, ਤੇ ਸਾਰੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਖੋਲਦੇ ਹਾਂ ਇਸ ਟਰੈਕਟਰ ਦਾ ਡੀਜ਼ਲ ਪੰਪ ਤੇ ਕਲੱਚ, ਤੇ ਜੋ ਭਰਾ ਆਏ ਨੇ ਤੁਹਾਨੂੰ ਉਹਨਾਂ ਤੇ ਵੀ ਝਲਕ ਮਰਾ ਦਿਆਂ, ਤੇ ਬਾਕੀ ਉਹਨਾਂ ਤੋਂ ਸਾਰੀ ਆਪਾਂ ਪ੍ਰੋਪਰ ਜਾਣਕਾਰੀ ਜ਼ਰੂਰ ਲਵਾਂਗੇ, ਉਹ ਵੀਡੀਓ ਦੇ ਐਂਡ 'ਚ ਲਵਾਂਗੇ ਆਪਾਂ ਜਾਣਕਾਰੀ ਸਾਰੀ। ਜੋ ਇੱਧਰ ਭਰਾ ਆਏ ਨੇ। ਬਾਈ ਸਤਿ ਸ਼੍ਰੀ ਅਕਾਲ, ਕਿਹੜਾ ਪਿੰਡ ਹੈ ਤੁਹਾਡਾ ਬਾਈ ਜੀ?
ਠੀਕ ਆ। ਉੱਭਾ ਵਾਲੀ ਸੰਗਰੂਰ ਦੇ ਲਾਗੇ ਜੀ।
ਕਿਹੜਾ ਜੀ?
ਉੱਭਾ ਵਾਲੀ।
ਅੱਛਾ, ਉੱਭਾ ਵਾਲੀ। ਇਹ ਬਾਈ ਬ੍ਰਦਰ ਤੁਹਾਡਾ ਹੀ?
ਹਾਂ ਜੀ।
ਅੱਛਾ ਅੱਛਾ ਅੱਛਾ। ਤੇ ਕਿੰਨਾ ਸਫ਼ਰ ਪੈ ਗਿਆ ਤੁਹਾਨੂੰ ਇੱਥੋਂ ਤੱਕ ਆਉਣ ਦਾ ਭਾਜੀ?
100 120 ਕੁ ਪੈ ਗਿਆ ਹੋਊ ਜੀ।
ਅੱਛਾ, 120 ਕੁ ਪੈ ਗਿਆ ਹੋਊਗਾ। ਤੇ ਆਪਣੇ ਟਰੈਕਟਰ ਦੇ ਵਿੱਚ ਕੀ ਕੀ ਪ੍ਰੋਬਲਮ ਆ ਹੁਣ ਇਸ ਟਾਈਮ?
ਕਲੱਚ ਪਲੇਟ ਦੀ ਧੜਕਦਾ ਜੀ ਇਹ।
ਅੱਛਾ ਜੀ।
ਇੱਕ ਪੰਪ ਦੀ ਹੈ ਜੀ।
ਅੱਛਾ, ਇੱਕ ਪੰਪ ਦੀ।
ਮਤਲਬ ਰਾਉਂਡ ਲੈ ਕੇ ਸਟਾਰਟ ਹੁੰਦਾ ਜੀ।
ਅੱਛਾ ਅੱਛਾ ਅੱਛਾ। ਤੇ ਪੰਪ ਆਪਾਂ ਪਹਿਲਾਂ ਖਲਵਾਇਆ ਸੀ ਜਾਂ ਨਹੀਂ ਪਹਿਲਾਂ ਹੀ?
ਮਤਲਬ ਉਹ ਹਿੱਸਾ ਤਾਂ ਲਾਇਆ ਜੀ, ਉਦੋਂ ਖਲਾਇਆ ਜੀ ਮਤਲਬ ਜੌਬ ਨਹੀਂ ਕਰੀ।
ਅੱਛਾ, ਉਦੋਂ ਸੈਟਿੰਗ ਦੀ ਹਿੱਲ ਗਈ ਇਹਦੀ।
ਹਾਂ, ਸੈਟਿੰਗ ਨਹੀਂ ਆਈ ਉਦੋਂ ਬਾਅਦ।
ਅੱਛਾ ਅੱਛਾ। ਤੇ ਚਲੋ ਸੱਜਣੋ, ਬਾਕੀ ਤੁਹਾਨੂੰ ਅੱਜ ਸੈਟਿੰਗ ਵਗੈਰਾ ਕਰਕੇ ਦਿਖਾਵਾਂਗੇ। ਤੇ ਚਲੋ ਕਰਦੇ ਹਾਂ ਪਹਿਲਾਂ ਵਰਕ ਦੀ ਸਟਾਰਟਿੰਗ।
ਕ੍ਰੋਸ ਪਾ ਕੇ ਪੰਪ ਨੂੰ ਖੋਲ੍ਹਿਆ ਨਹੀਂ ਹੈਗਾ, ਉਹ ਤੇ ਵੀ ਦੇਖਣਾ ਸੀ ਉਹਨੇ ਵੀ ਕਿੰਨਾ ਤੇਲ ਕੱਢਦੀ ਨੇ ਅਗਲਾ ਅੱਧਾ ਘੰਟਾ ਮਤਲਬ ਕ੍ਰੋਸ ਪਾ ਕੇ ਇੰਜਨ ਹੀ ਚਲਾਤਾ ਮਾਤਾ ਸਾਰਾ ਇੰਜਨ ਘੁਮਾ ਕੇ ਐਂ ਮਿਲ ਲਿਆ ਵੀ ਇੰਨਾ ਇੰਨਾ ਨਿਕਲ ਗਿਆ ਵੀ ਸੈਟਿੰਗ ਹੈਗੀ ਕਿ ਨਾ। ਏਡੇ ਏਡੇ ਵੀ ਜੁਗਾੜ ਕਰ ਲੈਂਦੇ ਨੇ ਲੋਕ।
ਲਓ ਵੀ ਸੱਜਣੋ, ਖੁੱਲ ਗਿਆ ਆਪਣਾ ਕਲੱਚ। ਤੇ ਕਲੱਚ ਖੋਲ ਕੇ ਆਪਾਂ ਦੇਖਿਆ ਕਿ ਇੱਕ ਬੈਰਿੰਗ ਟੁੱਟਿਆ ਵਾ ਇਹਦਾ, ਤੇ ਇੱਕ ਇਧਰ ਕਲੱਚ ਪਲੇਟ ਆ ਜਿਹੜੀ ਇਹ ਡਾਊਨ ਆ ਗਈ ਆਪਣੀ। ਤੇ ਬਾਕੀ ਆਪਾਂ ਇਹਦੇ ਚ ਕਰਾਂਗੇ ਹੁਣ ਓਰੀਜਨਲ ਕਲੱਚ ਪਲੇਟ ਫਿੱਟ। ਤੇ ਇਧਰ ਆਪਣਾ ਪ੍ਰੈਸ਼ਰ ਪਲੇਟ ਵੀ ਖੁੱਲ ਰਹੀ ਆ, ਤੇ ਇਹਨੂੰ ਵੀ ਟੂਲ ਲਵਾਵਾਂਗੇ ਤੇ ਵੀਲ ਨੂੰ ਵੀ ਆਪਾਂ ਫੇਸ ਕਰਾਵਾਂਗੇ ਇੱਧਰ। ਤੇ ਨੋਜ਼ਲਾਂ ਆਪਣੀਆਂ ਖੁੱਲ ਗਈਆਂ, ਤੇ ਇੱਧਰ ਪੰਪ ਆਪਣਾ ਖੁੱਲੀ ਜਾਂਦਾ ਗਾ। ਲਓ ਵੀ ਸੱਜਣੋ, ਜੋ ਆਪਣਾ ਸਮਾਨ 855 ਦਾ ਆਪਣੇ ਕੋਲੇ ਆ ਚੁੱਕਿਆ ਗਾ, ਕਰੋ ਚੈੱਕ। ਓਰੀਜਨਲ ਕਲੱਚ ਪਲੇਟਾਂ ਆਪਣੀਆਂ, ਕਲੱਚ ਪਲੇਟਾਂ ਓਰੀਜਨਲ Swaraj ਪੈਕਿੰਗ ਦੀਆਂ। ਤੇ ਸੋ ਇੱਧਰ ਆਪਣਾ ਫੇਸ ਵਗੈਰਾ ਲੈ ਚੁੱਕਿਆ ਗਾ। ਫੇਸ ਲਾਉਣ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਇਸ ਤੋਂ ਬਾਅਦ ਫਰਾਈ ਵੀਲ ਵਗੈਰਾ ਦੀ ਫਿਟਿੰਗ। ਤੇ ਸੋ ਸੱਜਣੋ, ਜੁੜੇ ਰਹੋ ਵੀਡੀਓ ਦੇ ਨਾਲ ਤੇ ਕਰਦੇ ਹਾਂ ਫਿਟਿੰਗ ਆਪਾਂ ਸਟਾਰਟ ਇਹਦੀ। ਲਓ ਵੀ ਸੱਜਣੋ, ਜੋ ਆਪਾਂ ਮੇਨ ਸੀਲ ਪਾ ਰਹੇ ਹਾਂ ਇਸ ਟਰੈਕਟਰ ਦੇ ਵਿੱਚ, ਆ ਦੇਖੋ Swaraj ਕੰਪਨੀ ਦੀ ਜੈਨੂਅਨ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਦੀ ਵੀ ਮੇਨ ਸੀਲ ਆਪਣੀ ਆਹ ਨਵੀਂ ਬ੍ਰਾਂਡ ਨਿਊ ਆ। ਤੇ ਚਲੋ ਇਸ ਤੋਂ ਬਾਅਦ ਆਪਾਂ ਜਲਦੀ ਜਲਦੀ ਕੱਢਦੇ ਹਾਂ ਸੀਲ ਨੂੰ ਤੇ ਕਰਦੇ ਹਾਂ ਨਵੀਂ ਫਿੱਟ। ਲਓ ਵੀ ਜੋ ਆਪਣਾ ਡੀਜ਼ਲ ਪੰਪ ਹੋ ਗਿਆ ਫਿੱਟ, ਤੇ ਸੋ ਇੱਧਰ ਕਲੱਚ ਵੀ ਆਪਣਾ ਹੋ ਗਿਆ ਫਿਟਿੰਗ। ਤੇ ਬਸ ਇਹਨੂੰ ਇਸ ਤੋਂ ਬਾਅਦ ਆਪਣਾ 1 ਘੰਟੇ ਦਾ ਸਹੀ ਕੰਮ ਰਹਿ ਗਿਆ, ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ ਜਿੱਦਾਂ ਆਪਾਂ ਇਹਦੀ ਪੰਪ ਦੀ ਸੈਟਿੰਗ ਕਰਦੇ ਵਗੈਰਾ ਸਾਰੀ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ ਪ੍ਰੋਪਰ। ਤੇ ਸੋ ਸੱਜਣੋ, ਜੁੜੇ ਰਹੋ। ਬਾਕੀ ਤੁਹਾਨੂੰ ਫਿਟਿੰਗ ਵਗੈਰਾ ਬਾਰੇ ਤਾਂ ਆਲਰੇਡੀ ਆਪਣੀ ਵੀਡੀਓ ਚੈਨਲ ਦੇ ਉੱਪਰ ਪਾਈ ਹੈ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਇੱਧਰ ਟੈਪਟਾਂ ਦੀ ਸੈਟਿੰਗ ਵਗੈਰਾ ਵੀ ਤੁਹਾਨੂੰ ਦੱਸਦੇ ਹਾਂ ਕਿੱਦਾਂ ਕਰਦੇ ਹਾਂ ਆਪਾਂ ਪੰਪ ਦੇ ਨਾਲ। ਉਸ ਤੋਂ ਬਾਅਦ ਜੇ ਟਾਈਮ ਬਚਿਆ ਆਪਾਂ ਟੈਸਟ ਡਰਾਈਵ ਜ਼ਰੂਰ ਲਵਾਂਗੇ ਟਰੈਕਟਰ ਦਾ, ਸੋ ਤੁਹਾਨੂੰ ਦਿਖਾਵਾਂਗੇ। ਚਲੋ ਸੱਜਣੋ, ਆਪਾਂ ਇਹਦੀ ਡ੍ਰੌਪ ਸੈਟਿੰਗ ਕਰਦੇ ਹਾਂ, ਕਿਉਂਕਿ ਡੀਜ਼ਲ ਪੰਪ ਆਪਣਾ ਹੋ ਗਿਆ ਫਿੱਟ। ਹੁਣ ਆਪਾਂ ਆਪਣਾ ਇੱਥੇ ਟਾਈਮਿੰਗ ਆਊਟ ਆ ਗਿਆ ਇੱਥੇ ਟਰੈਕਟਰ ਦਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਅੱਗੇ ਤਰ੍ਹਾਂ ਆਪਾਂ ਜੋ ਪੁਲੀ ਦੇ ਉੱਪਰ ਨਿਸ਼ਾਨ ਵਗੈਰਾ ਮਿਲਾ ਲਿਆ ਸਾਰਾ। ਤੇ ਹੁਣ ਆਪਾਂ ਇਸ ਤੋਂ ਬਾਅਦ ਕਰਦੇ ਹਾਂ ਡ੍ਰੌਪ ਸੈਟਿੰਗ ਦੀ, ਸੌਰੀ ਡ੍ਰੌਪ ਸੈਟਿੰਗ ਰੱਖ ਰੱਖ। ਇੱਥੇ ਆਪਣਾ ਪ੍ਰੋਪਰ ਕੰਪਨੀ ਵਾਂਗੂ ਟਾਈਮਿੰਗ ਦੀ ਸੈਟਿੰਗ ਆਉਂਦੀ ਹੈ।
ਤੇ ਤੁਹਾਨੂੰ ਕਰਕੇ ਡ੍ਰੌਪ ਸੈਟਿੰਗ ਤੇ ਉਸ ਤੋਂ ਬਾਅਦ ਤੁਹਾਨੂੰ ਸਾਰਾ ਫਿੱਟ ਕਰਕੇ ਤੇ ਸਟਾਰਟ ਕਰਕੇ ਦਿਖਾਉਂਦੇ ਆ। ਲਓ ਸੱਜਣੋ, ਜੋ Swaraj ਟਰੈਕਟਰ ਆਪਣੇ ਕੋਲੇ ਸੰਗਰੂਰ ਤੋਂ ਆਇਆ ਸੀਗਾ, ਸੋ ਇਸ ਟਰੈਕਟਰ ਦਾ ਆਪਣਾ ਕੰਮ ਫਾਈਨਲ ਹੋ ਚੁੱਕਿਆ ਹੈਗਾ। ਤੇ ਸੋ ਡੀਜ਼ਲ ਪੰਪ ਐਂਡ ਜੋ ਕਲੱਚ ਦੀ ਜੋਬ ਆਪਣੀ ਹੋ ਚੁੱਕੀ ਆ। ਬਾਕੀ ਤੁਸੀਂ ਵੀਡੀਓ 'ਚ ਦੇਖਿਆ ਕੀ ਕੀ ਆਪਾਂ ਇਸ ਟਰੈਕਟਰ ਦੇ ਵਿੱਚ ਪਾਰਟਸ ਯੂਜ਼ ਕੀਤਾ। ਤੇ ਇਧਰ ਪੰਪ ਵਗੈਰਾ ਦੀ ਆਪਾਂ ਸੈਟਿੰਗ ਕਰਤੀ ਪ੍ਰੋਪਰ। ਤੇ ਸੋ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਖੇਤ ਤੇ ਟਰੈਕਟਰ ਨੂੰ ਚੈੱਕ ਕਰਨ ਲਈ। ਤੇ ਬਾਕੀ ਚੈੱਕ ਕਰਨ ਤੋਂ ਬਾਅਦ ਤੁਹਾਨੂੰ ਭਰਾ ਨਾਲ ਇੰਟਰੋਡਕਸ਼ਨ ਸਾਰੀ ਕਰਾਵਾਂਗੇ, ਕਿਹੜੇ ਕਿਹੜੇ ਇੰਪਲੀਮੈਂਟ ਤੇ ਚੱਲਦਾ ਤੇ ਕੀ ਗੱਲਬਾਤ ਆ। ਤੇ ਚਲੋ ਆਪਾਂ ਪਹਿਲਾਂ ਇਸ ਟਰੈਕਟਰ ਦੀ ਸਾਊਂਡ ਕੁਆਲਿਟੀ ਚੈੱਕ ਕਰੀਏ ਤੇ ਸਟਾਰਟ ਕਰਕੇ ਚੈੱਕ ਕਰੀਏ ਵੀ ਪਹਿਲੀ ਸੈਲਫ ਟਰੈਕਟਰ ਸਟਾਰਟ ਹੁੰਦਾ ਜਾਂ ਨਹੀਂ ਹੁੰਦਾ। ਕਰੀਂ ਵੀਰੇ ਸਟਾਰਟ, ਸੈਲਫ ਮਾਰੀ, ਉੱਪਰ ਬਹਿ ਕੇ ਮਾਰ ਦੇ, ਰੇਸ ਰੂਸ ਮਾਰ ਕੇ ਦਿਖਾਵਾਂਗੇ ਟਰੈਕਟਰ ਦੀ। ਦੇਖ ਲਓ, ਕਿਉਂਕਿ ਹਜੇ ਹੁਣ ਟਰੈਕਟਰ ਸਟਾਰਟ ਕੀਤਾ ਆਪਾਂ ਤੇ ਸਟਾਰਟ ਕਰਕੇ ਬਾਕੀ ਚੱਲ ਕੇ ਗਰਮ ਹੋ ਕੇ ਪਤਾ ਲੱਗੂਗਾ ਟਰੈਕਟਰ ਦਾ, ਕਿਉਂਕਿ ਨੋਜ਼ਲਾਂ ਵਗੈਰਾ ਪੱਟੀਆਂ ਸੀ ਆਪਾਂ। ਦੁਬਾਰਾ ਫੇਰ ਸਟਾਰਟ ਕਰਕੇ ਤੁਹਾਨੂੰ ਦਿਖਾਉਂਦੇ ਆ। ਮਾਰੀ ਪੈਰ ਰੇਸ। ਸੱਜਣੋ, ਜੋ ਆਪਣਾ ਵਰਕ ਹੋ ਗਿਆ ਕੰਪਲੀਟ ਇਸ ਟਰੈਕਟਰ ਦਾ। ਸੋ ਆਪਾਂ ਇਸ ਟਰੈਕਟਰ ਨੂੰ ਹੁਣ ਕਰ ਰਹੇ ਹਾਂ ਡਿਲੀਵਰ। ਤੇ ਪਹਿਲਾਂ ਆਪਾਂ ਤੁਹਾਨੂੰ ਵਾਹ ਕੇ ਚੈੱਕ ਕਰਾਉਂਦੇ ਹਾਂ ਟਰੈਕਟਰ ਨੂੰ, ਕਿੱਦਾਂ ਪਰਫਾਰਮੈਂਸ ਅੱਗੇ ਨਾਲੋਂ ਵਧੀਆ ਜਾਂ ਕੋਈ ਫਰਕ ਪਿਆ ਬਾਈ ਨੂੰ ਟਰੈਕਟਰ ਦੇ ਵਿੱਚ ਚਲਾਉਣ ਦੇ ਵਿੱਚ, ਉਹ ਸਾਰੀ ਗੱਲਬਾਤ ਆਪਾਂ ਬਾਅਦ ਚ ਕਰਾਵਾਂਗੇ ਐਂਡ ਤੇ ਜੇ ਤੁਰਨ ਲੱਗੇ। ਤੇ ਥੋੜੀ ਜਿਹੀ ਹੁਣ ਇਨਫੋਰਮੇਸ਼ਨ ਲੈ ਲਈਏ ਭਰਾ ਤੋਂ ਵੀ ਕਿਹੜੇ ਕਿਹੜੇ ਇੰਪਲੀਮੈਂਟ ਤੇ ਟਰੈਕਟਰ ਚੱਲਿਆ ਤੇ ਕੀ ਕੀ ਇਸ ਟਰੈਕਟਰ ਤੋਂ ਕੰਮ ਲੈਂਦੇ ਨੇ। ਤੇ ਸਭ ਤੋਂ ਪਹਿਲਾਂ ਭਰਾ ਨਾਲ ਮਿਲਾਉਂਦੇ ਆ ਤੁਹਾਨੂੰ। ਬਾਈ ਸਤਿ ਸ਼੍ਰੀ ਅਕਾਲ, ਕਿਉਂਕਿ ਸਤਿ ਸ਼੍ਰੀ ਅਕਾਲ ਤਾਂ ਪਹਿਲਾਂ ਵੀ ਬੁਲਾਤੀ। ਤੇ ਹੁਣ ਆਪਾਂ ਸੱਜਣਾ ਨੂੰ ਜੋ ਆਪਾਂ ਇੰਟਰੋਡਕਸ਼ਨ ਦੇ ਲਈਏ ਟਰੈਕਟਰ ਬਾਰੇ, ਤੁਹਾਡਾ ਨਾਮ ਤੇ ਐਡਰੈਸ ਤੇ ਪ੍ਰੋਪਰ ਪਿੰਡ ਉੱਚੀ ਬੋਲਿਆ ਥੋੜਾ, ਕਿਉਂਕਿ ਮੈਕ ਨਹੀਂ ਆਪਣੇ ਲੱਗੇ ਹੋਏ
ਸੰਗਰੂਰ ਦੇ ਲਾਗੇ ਜੀ ਪਿੰਡ ਆਪਣਾ ਉੱਭਾਵਾਲ, ਉੱਥੋਂ।
ਜੀ। ਤੇ ਕੀ ਨਾਮ ਆ ਤੁਹਾਡਾ ਭਰਾ?
ਮੇਰਾ ਨਾਮ ਲੱਖੀ ਹੈ ਜੀ, ਲੱਖੀ ਲਖਵਿੰਦਰ ਸਿੰਘ ਵੀ ਕਹਿੰਦੇ ਨੇ।
ਅੱਛਾ, ਲਖਵਿੰਦਰ ਸਿੰਘ ਆ ਤੁਹਾਡਾ ਨਾਮ,
ਤੇ ਟਰੈਕਟਰ ਦੀ ਕਲੱਚ ਦੀ ਤੇ ਆਪਣੇ ਪੰਪ ਦੀ ਜੋਬ ਦੀ।
ਠੀਕ ਹੈ। ਤੇ ਪਹਿਲਾਂ ਪੰਪ ਦਾ ਤੁਸੀਂ ਕਰਵਾਇਆ ਸੀ ਕਲੱਚ ਦਾ ਕੰਮ ਜਾਂ ਨਹੀਂ ਕਰਵਾਇਆ ਸੀ ਤੁਸੀਂ ਪਹਿਲਾਂ ਵੀ ਕੋਈ?
ਪਹਿਲਾਂ ਪਿੰਡੋਂ ਕਰਾਇਆ ਸੀ।
ਅੱਛਾ, ਪਿੰਡੋਂ ਕਰਾਇਆ ਸੀਗਾ। ਚਲ
ਪ੍ਰੋਬਲਮ ਆਈ ਗਈ ਆ ਫਿਰ ਵੀ ਬਾਈ।
ਲੋਕਲ ਤੋਂ ਕਰਾਇਆ।
ਅੱਛਾ, ਪ੍ਰੋਬਲਮ ਆਈ ਗਈ ਆ। ਤੇ ਬਾਕੀ ਪਾਰਟਸ ਤੁਹਾਨੂੰ ਕੱਢ ਕੇ ਦਿਖਾਇਆ, ਥੋੜਾ ਜਿਹਾ ਕਮੀ ਸੀ ਪਾਰਟਸ ਦੇ ਵਿੱਚ। ਚਲੋ ਆਪਾਂ ਮਾੜਾ ਚੰਗਾ ਨਹੀਂ ਕਿਸੇ ਨੂੰ ਆਖਣਾ ਵੀ ਕਿਵੇਂ ਮਰਜ਼ੀ ਕੀਤਾ ਹੋਵੇ, ਚੰਗਾ ਕੀਤਾ ਸਭ ਨੇ ਕੰਮ।
ਹਾਂਜੀ ਬਾਈ।
ਤੇ ਹੁਣ ਟਰੈਕਟਰ ਅੱਗੇ ਨਾਲੋਂ ਕਿਵੇਂ ਲੱਗਿਆ ਕਲੱਚ ਨੱਪ ਕੇ ਤੇ ਟਰੈਕਟਰ ਦੀ ਸਾਊਂਡ ਕਿੱਦਾਂ ਲੱਗੀ ਭਰਾ?
ਟਰੈਕਟਰ ਦੀ ਆਵਾਜ਼ ਵੀ ਬਹੁਤ ਬਦਲੀ ਅੱਗੇ ਨਾਲੋਂ ਜੀ, ਤੇ ਜਿਹੜਾ ਕਲੱਚ ਵੀ ਆਪਣਾ ਵਧੀਆ ਰੈਲਾ ਹੋ ਗਿਆ,
ਅੱਛਾ ਜੀ, ਤੁਸੀਂ ਆਖਿਆ ਕਿ ਇਹਦੀ ਸਾਊਂਡ ਮਤਲਬ ਟਰੈਕਟਰ ਸੈਲਫ ਅੜ ਕੇ ਜੇ ਚੱਕਦਾ ਸੀ।
ਰਾਉਂਡ ਲੈਂਦਾ ਦੀ ਵਜ੍ਹਾ ਦੀ।
ਹਾਂ, ਰਾਉਂਡ ਦਾ। ਹੁਣ ਟਰੈਕਟਰ ਪਹਿਲੀ ਸੈਲਫ ਉੱਡਦਾ ਨਾ,
ਹਾਂਜੀ ਬਾਈ।
ਪੰਪ ਲਾ ਕੇ ਵੀ ਪਹਿਲੀ ਚ ਸੈਲਫ ਤੋਂ ਹੋਇਆ ਜੀ।
ਕਿਉਂਕਿ ਸੱਜ ਹਾਂ, ਪੰਪ ਕੱਸ ਕੇ ਆਪਾਂ ਪਹਿਲੀ ਸੈਲਫ ਸਟਾਰਟ ਹੋਇਆ ਟਰੈਕਟਰ, ਐ ਨਹੀਂ ਵੀ ਕੋਈ ਆਪਾਂ ਟਾਈਮਿੰਗ ਹਿਲਾਇਆ ਜਾਂ ਕੋਈ ਪਲੇਟ ਖੋਲੀ ਹੈ ਜਾਂ ਕੋਈ। ਤੇ ਬਾਕੀ ਸੱਜਣੋ, ਇਹ ਟਰੈਕਟਰ ਵਧੀਆ ਕੰਮ ਦੇ ਚਲਾਉਂਦੇ ਨੇ ਭਰਾ। ਤੇ ਬਾਕੀ ਤੁਹਾਨੂੰ ਭਰਾ ਤੋਂ ਪੁੱਛਦੇ ਆ ਬਾਈ ਕਿਹੜੇ ਕਿਹੜੇ ਕੰਮਾਂ ਤੇ ਯਾਰ ਚੱਲਦਾ ਟਰੈਕਟਰ, ਆਜਾ ਨਾਲ ਨਾਲ ਦਿਖਾ ਦਿੰਨੇ ਆਪਾਂ।
ਇਹਦੇ 4, 5, 6 ਸੀਜ਼ਨ ਤਾਂ ਹੋ ਗਏ ਤੂੜੀ ਵਾਲੀ ਤੇ ਜੀ।
ਅੱਛਾ, 5-6 ਸੀਜ਼ਨ ਹੋ ਗਏ।
ਪੰਜ ਛੇ ਹੀ ਹੋ ਗਏ ਰੂਟਾਵੇਟਰ ਵਿੱਚ ਹੀ, ਸੁਪਰ ਸੀਡਰ ਲਾ ਲਓ ਤੁਸੀਂ, ਐਂ ਚੱਲੀ
ਅੱਛਾ, ਰੋਟਾਵੇਟਰ,
2 ਸਾਲ ਤੋਂ ਬਾਈ
ਜਾਂਦਾ।
ਠੀਕ ਹੈ।
ਸੁਪਰ ਸੀਡਰ ਆਇਆ, ਸੁਪਰ ਸੀਡਰ ਚਲਾ ਰਿਹਾ।
ਤੇ ਵੀਰੇ ਟਾਇਰ ਵਗੈਰਾ ਤੁਸੀਂ ਨਵੇਂ ਪਵਾਏ ਆ ਬਾਈ ਕਿ ਪਹਿਲ ਨਾਲ ਦੇ ਆ?
ਦੋ ਵਾਰ ਟਾਇਰ ਪਵਾ ਦੇ ਬਾਈ, ਦੋ ਪਵਾਏ ਤੇ 16 ਚ, ਫਿਰ 18, 19 ਚ। ਹਾਂ,
ਟਾਇਰ ਬਲਾ ਛੋਟੇ ਜਿਹੇ ਪਾ ਲਏ, 16 ਨਹੀਂ ਪਾਉਣੀ ਸੀ ਹੁਣ?
ਇਹ ਨਾਲ ਆਇਆ ਜੀ ਕਰਦਾ ਨਹੀਂ ਹੈਗਾ ਜੀ, ਚੱਕਰ ਉੱਤੋਂ ਹੀ ਰਹਿੰਦੇ ਨੇ।
ਅੱਛਾ, ਚਲੋ ਬਾਕੀ ਮਗਰੋਂ ਕੰਡੀਸ਼ਨ ਘੁੰਮ ਕੇ ਦਿਖਾਓ ਇਹਦੀ ਟਰੈਕਟਰ ਦੀ।
ਸੁਪਰ ਸੀਡਰ ਤੇ ਵਧੀਆ ਨੇ ਬਾਈ, ਬੈਸਟ ਹੈ।
ਟਰੈਕਟਰ ਤਾਂ ਵਧੀਆ ਸਾਂਭ ਕੇ ਰੱਖਿਆ ਵਾ ਤੂੰ ਲੱਗਦਾ ਨਾ।
ਹਾਂਜੀ ਬਾਈ।
ਸਿਹਤ ਪੱਖੋਂ ਪੂਰਾ ਸਹੀ ਹੈ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਕਿਉਂਕਿ ਭਰਾ ਨੇ ਟਰੈਕਟਰ ਜਿਹੜਾ ਬਿਲਕੁਲ ਸਾਂਭ ਕੇ ਰੱਖਿਆ ਹੋਇਆ ਹੈਗਾ, ਤੇ ਜਿਹਦੇ ਕਾਰਨ ਕਰਕੇ ਤੁਹਾਨੂੰ ਸੰਭਾਈ ਟਰੈਕਟਰ ਦੀ ਵੀਡੀਓ ਦੇ ਵਿੱਚ ਵਧੀਆ ਲੱਗ ਰਹੀ ਆ। ਬਾਈ ਇਹ ਤੋਂ ਕੰਮ ਕੀ ਕੀ ਲੈਣੇ ਟਰੈਕਟਰ ਤੋਂ ਆਪਾਂ, ਇਹ ਤੋਂ ਕੀ ਕਿਹੜੇ ਇੰਪਲੀਮੈਂਟ ਤੇ ਚੱਲਦਾ ਏ?
ਆਪਣਾ ਇਹ 6 ਸੀਜ਼ਨ ਹੋ ਗਏ ਤੂੜੀ ਵਾਲੀ ਤੇ 6 ਸੀਜ਼ਨ, ਤੇ
ਆਜੋ ਆਜੋ। ਅੱਛਾ
ਤੇ 2 ਸਾਲ ਹੋ ਗਏ ਬਾਈ ਸੁਪਰ ਸੀਡਰ ਤੇ
ਉਦੋਂ
ਅੱਛਾ,
ਪਹਿਲਾਂ ਤੋਂ ਰੂਟਾਵੀਟਰ ਤੇ ਚੱਲਦਾ ਆ ਰਿਹਾ ਸੀ।
ਪਹਿਲਾਂ ਰੂਟਾਵੇਟਰ ਤੇ।
ਠੀਕ ਹੈ, ਠੀਕ ਆ। ਰੋਟਾਵੇਟਰ ਤੇ ਵੀ ਚਲਾਉਣਾ ਤੂੰ
ਹਾਂਜੀ।
ਹਾਂ ਜੀ, ਰੂਟਾਵੇਟਰ ਤੇ ਚੱਲਦਾ ਜੀ, ਬੀਜ ਦਿੰਦੇ 100 150 ਕਿੱਲਾ।
ਟਰੈਕਟਰ ਨੂੰ? ਠੀਕ ਹੈ, ਠੀਕ ਆ। ਤੇ ਸੁਪਰ ਸੀਡਰ ਨਹੀਂ ਚਲਾਇਆ ਇਹਦੇ ਮਗਰ?
ਸੁਪਰ ਸੀਡਰ ਵੀ ਚੱਲਦਾ ਜੀ, ਹੁਣ ਬਹੁਤ ਭਾਰੀ ਹੈ ਸਾਡਾ ਜ਼ਮੀਨ ਵਾਲਿਆਂ ਦਾ, ਮਗਰ ਉਹ ਕੋਈ ਪ੍ਰੋਬਲਮ ਤੇ
ਅੱਛਾ, ਠੀਕ ਹੈ, ਠੀਕ ਆ। ਤੇ ਜਿਹੜਾ ਬਾਈ ਆਹ ਹਿੱਸਾ ਤੇ ਇਹਦੇ ਨਾਲ ਆਇਆ ਨਹੀਂ ਸੀ 12 ਮਾਡਲ ਤੇ, ਕੀ ਇਹਦੀ ਗੱਲਬਾਤ ਹੈ? ਟਰੈਕਟਰ ਦੇ ਹਿੱਸਾ ਕਿਉਂ ਬਦਲਿਆ ਇਹਦਾ?
ਇਹ ਪ੍ਰੋਬਲਮ ਆ ਗਈ ਸੀ ਹਿੱਸੇ 'ਚ।
ਚੱਕਾ ਇਹਦੇ ਲੱਗ ਲੁੱਕ ਗਿਆ ਹਿੱਸਾ?
ਹਾਂ, ਪੈਡਲ ਤੇ ਸੈਂਟਰ ਪਿੰਨ ਦੀ ਉੱਥੋਂ ਤੇੜ ਖਾ ਗਿਆ ਜੀ।
ਪੈਡਲਾਂ ਕਰਕੇ ਵੀ ਥੋੜੀ ਜਿਹੀ ਪ੍ਰੋਬਲਮ ਆਈ ਸੀ ਬਾਈ।
ਅੱਛਾ, ਤਿੜਕਿਆ ਹੋਇਆ ਸੀ ਹਿੱਸਾ।
ਹਾਂਜੀ ਬਾਈ।
ਦੇਖੋ ਸੱਜਣੋ, ਭਰਾ ਨੇ ਹਿੱਸਾ ਆਪਣਾ ਪਟਿਆਲੇ ਤੋਂ ਲੈ ਕੇ ਇਹ ਪੁਰਾਣਾ ਹਿੱਸਾ ਲਾਇਆ, ਕਿਉਂਕਿ ਇਹ ਹਿੱਸਾ ਬੈਂਡ ਹੋ ਗਿਆ ਸੀਗਾ ਕਿਸੇ ਕਾਰਨ।
ਰੀਜਨਲ ਵਾਲਾ ਹੀ ਹੈ ਜੀ,
ਅੱਛਾ, ਰੀਨਲ ਟਰੈਕਟਰ ਤੋਂ ਲਵਾਇਆ, ਠੀਕ ਆ।
ਹਾਂਜੀ ਹਾਂਜੀ।
ਤੇ ਬਾਈ ਇਹ ਜਿਹੜੇ ਪੰਪ ਡਬਲ ਪਹਿਲਾਂ ਹੀ ਲੱਗੇ ਹੋਣੇ ਆ ਤਾਂ?
ਇਹ ਸਾਰਾ ਕੁਝ ਚੱਲੀ ਹੈ ਜੀ।
ਅੱਛਾ ਅੱਛਾ। ਸੱਜਣੋ, ਇਹ ਟਰੈਕਟਰ ਪਾਵਰ ਸਟੀਅਰਿੰਗ ਟਰੈਕਟਰ ਸੀਗਾ ਤੇ ਬਾਅਦ ਚ ਭਰਾ ਨੇ ਇਕੱਲਾ ਹਿੱਸਾ ਹੀ ਇਹਦਾ ਲਵਾਇਆ ਨਵਾਂ। ਤੇ ਚਲੋ ਸੱਜਣੋ, ਬਾਕੀ ਤੁਹਾਨੂੰ ਖੇਤ ਚੱਲਦੇ ਆ ਆਪਾਂ, ਵੀਡੀਓ ਇਦਾਂ ਗੱਲਾਂ ਬਾਤਾਂ ਨਾਲ ਹੋ ਜਾਂਦੀ ਲੰਬੀ, ਤੇ ਤੁਹਾਨੂੰ ਉੱਥੇ ਟ੍ਰਾਇਲ ਦਿੰਨੇ ਆ ਤੇ ਉਸ ਤੋਂ ਬਾਅਦ ਵੀਡੀਓ ਤੇ ਕਰਦੇ ਆ ਅੰਤ ਆਪਾਂ। ਇੰਜਣ ਵੀ ਹਜੇ ਅੱਧਾ ਹੈਗਾ, ਇੰਜਣ ਨਹੀਂ ਕਰੂਗਾ। ਚਲੋ ਸੱਜਣੋ, ਬਾਕੀ ਪੰਪ ਦਾ ਆਪਾਂ ਕੰਮ ਕੀਤਾ ਸੀਗਾ ਤੇ ਸੋ ਟਰੈਕਟਰ ਦਾ ਇੰਜਨ ਵੀ ਅੱਧਾ ਹੈਗਾ, ਕਿਉਂਕਿ ਆਪਾਂ ਚੈਕਿੰਗ ਕਰਨ ਆਏ ਸੀਗੇ ਤੇ ਬਾਈ ਆਂਦੇ ਕਹਿੰਦੇ ਚਲੋ ਬਾਅਦ ਚ ਇੰਜਨ ਦਾ ਕੰਮ ਆਪਾਂ ਕਰਵਾ ਲਾਂਗੇ।
ਮਿੱਤਰੋ, ਜੋ ਆਪਾਂ ਟਰੈਕਟਰ ਵਾਹ ਕੇ ਚੈੱਕ ਕਰ ਲਿਆ ਤੇ ਜਿੰਨਾ ਆਪਾਂ ਕੰਮ ਕੀਤਾ ਓਨਾ ਓਕੇ ਆ। ਬਾਕੀ ਥੋੜੀ ਜਿਹੀ ਪ੍ਰੋਬਲਮ ਆ ਇਸ ਟਰੈਕਟਰ ਦੇ ਵਿੱਚ, ਇੰਜਨ ਦੇ ਵਿੱਚ। ਉਹ ਟਰੈਕਟਰ ਆਪਾਂ ਸੀਜ਼ਨ ਤੋਂ ਬਾਅਦ ਸੋਲਵ ਕਰਾਂਗੇ, ਕਿਉਂਕਿ ਇਹਦੇ ਵਿੱਚ ਇੰਜਨ ਦੇ ਵਿੱਚ ਉਹ ਟਕ ਟਕ ਦੀ ਆਵਾਜ਼ ਆਉਂਦੀ ਆ, ਕਿਉਂਕਿ ਭਰਾ ਆਂਦੇ ਸੀ ਟਰੈਕਟਰ ਇੱਕ ਦੋ ਵਾਰੀ ਗਰਮ ਹੋਇਆ ਵਾਗਾ। ਕਿਉਂਕਿ ਕਈ ਭਰਾ ਸੋਚਣਗੇ ਵੀਡੀਓ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਤੇ ਟਰੈਕਟਰ 'ਚ ਥੋੜੀ ਟਕ ਟਕ ਦੀ ਆਵਾਜ਼ ਆਉਂਦੀ, ਪਰ ਟਰੈਕਟਰ ਦੀ ਆਵਾਜ਼ ਉਹ ਪਹਿਲਾਂ ਹੀ ਆਉਂਦੀ ਸੀ। ਬਾਕੀ ਭਰਾ ਤੋਂ ਪੁੱਛਾ ਦਿੰਦੇ ਆ, ਇਹ ਆਵਾਜ਼ ਪਹਿਲਾਂ ਹੀ ਆਉਂਦੀ ਸੀ ਨਾ ਟਰੈਕਟਰ?
ਇਹ ਪਹਿਲਾਂ ਸੀ।
ਅੱਛਾ ਅੱਛਾ ਜੀ, ਕਦੋਂ ਕਦੀ ਆਉਂਦੀ ਆਵਾਜ਼ ਜੀ?
ਹੋ ਗਏ ਹੁਣ ਉਹਨੇ ਤਾਂ 3-4 ਸਾਲ ਹੀ।
ਅੱਛਾ, 3-4 ਸਾਲ ਦੀ ਆਵਾਜ਼ ਆਉਂਦੀ ਆ। ਤੇ ਚਲੋ ਸੀਜ਼ਨ ਤੋਂ ਬਾਅਦ ਫਿਰ ਛੱਡ ਜਿਓ ਸਾਡੇ ਕੋਲੇ, ਉਸ ਤੋਂ ਬਾਅਦ ਫਿਰ ਤੁਹਾਨੂੰ ਕਰਦੇ ਆਂ ਕਲੀਅਰ। ਤੇ ਕਿਉਂਕਿ ਪੰਪ ਨੋਜ਼ਲਾਂ ਦਾ ਆਪਣਾ ਕੱਲਾ ਕੰਮ ਫੁੱਲ ਹੋ ਚੁੱਕਿਆ ਹੈਗਾ। ਤੇ ਬਾਕੀ ਅੱਗੇ ਨਾਲੋਂ ਫਰਕ ਤਾਂ ਪਿਆ ਤੁਹਾਨੂੰ?
ਉਹ ਬਹੁਤ ਫਰਕ ਪਿਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਮਤਲਬ।
ਚਲੋ ਸੱਜਣੋ, ਬਾਕੀ ਕਰਦੇ ਹਾਂ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ, ਤੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।